Welcome to Punjabi Hindi Class. ਅੱਜ ਅਸੀਂ ਜਿਹੜੀ ਮਾਤਰਾ ਕਰਨੀ ਆ, ਕੰਨਾ ਆ, ਲੰਬੀ ਸਾਊਂਡ ਆਉਂਦੀ ਆ। ਜਿਵੇਂ ਆਪਣਾ ਲਿਖਣਾ ਕਰ, ਇਹ ਮੁਕਤਾ ਆ, ਕੋਈ ਇਹਨੂੰ ਮਾਤਰਾ ਨਹੀਂ ਲੱਗੀ। ਫਿਰ ਅਸੀਂ ਲਿਖਣਾ ਕਾ, ਕਾਰ, ਕਾ। ਕਾ ਨੂੰ ਆ ਦੀ ਜਿਹੜੀ ਸਾਊਂਡ ਆਉਂਦੀ ਹੈ ਨਾ, ਡਬਲ ਏ ਦੀ ਸਾਊਂਡ ਆਉਂਦੀ। ਤੁਸੀਂ ਲਿਖਣਾ ਸਾਗ। ਤੁਸੀਂ S double A, double A ਦੀ ਜਿਹੜੀ ਸਾਊਂਡ ਆ, ਉਹ ਪੰਜਾਬੀ 'ਚ ਕੰਨੇ ਦੀ ਸਾਊਂਡ ਆ, ਹਿੰਦੀ 'ਚ ਬੜਾ ਆ ਦੀ ਸਾਊਂਡ ਆ। ਉਹਦਾ ਸਿੰਬਲ ਦੇਖੋ, ਪੰਜਾਬੀ 'ਚ ਲਿਖਣਾ ਤਾਂ ਜਿਹੜਾ ਕੰਨਾ ਅੱਧਾ ਰੱਖਾਂਗੇ। ਜੇ ਅਸੀਂ ਹਿੰਦੀ 'ਚ ਲਿਖਣਾ ਤਾਂ ਉਹੀ ਕੰਨਾ ਸੇਮ ਹੀ ਆ, ਪੂਰਾ ਕਰ ਦੇਣਾ, ਅੱਖਰ ਦੇ ਬਰਾਬਰ ਪਾਉਣਾ। ਕਿਉਂਕਿ ਮੈਂ ਹਿੰਦੀ ਪੰਜਾਬੀ ਦੋਨੋਂ ਨਾਲ ਨਾਲ ਪੜ੍ਹਾਉਂਦੀ ਤਾਂ ਕਿ ਤੁਹਾਨੂੰ ਅੱਖਰਾਂ ਦੀ ਪਹਿਚਾਣ ਰਹੇ ਵੀ ਕਿੰਨਾ ਕੁ ਫਰਕ ਆ ਪੰਜਾਬੀ ਦੇ ਅੱਖਰਾਂ ਦੇ ਵਿੱਚ ਤੇ ਹਿੰਦੀ ਦੇ ਵਿੱਚ, ਹਨਾ। ਹੁਣ ਅਸੀਂ ਪਹਿਲਾਂ ਮੈਂ ਦੋ ਅੱਖਰ ਲਏ ਨੇ, ਕੱਕਾ, ਜਿਹਦਾ ਤੁਸੀਂ ਇੰਗਲਿਸ਼ ਦਾ ਲੈਟਰ ਕੇ ਸੀ, ਕੇ ਨਾਲ ਮੋਸਟਲੀ ਜਿਹੜਾ ਕੱਕੇ ਦੀ ਸਾਊਂਡ ਆ ਕੇ ਨਾਲ ਆਉਂਦੀ ਆ, ਪਰ ਕਿਤੇ ਕਿਤੇ ਅਸੀਂ ਸੀ ਨਾਲ ਵੀ ਕੱਕੇ ਦੀ ਸਾਊਂਡ ਲੈਂਦੇ ਆ। ਮੈਂ ਐਗਜ਼ਾਮਪਲ ਦਿੱਤੀ ਆ। ਕਾਈਟ ਲਿਖਣਾ ਸੀ ਕੇ ਨਾਲ ਲਿਖਾਂਗੇ, ਕੈਟ ਲਿਖਣਾ ਸੀ ਸੀ ਨਾਲ ਲਿਖਾਂਗੇ। ਸੋ ਮੇਨ ਕੱਕੇ ਦੀ ਸਾਊਂਡ ਵਾਲੀ ਕੇ ਨਾਲ, ਠੀਕ ਆ। ਹੁਣ ਅਸੀਂ ਲਿਖਣਾ, ਜਿਹਨੂੰ ਕੋਈ ਵੀ ਮਾਤਰਾ ਨਹੀਂ ਲੱਗੀ ਹੁੰਦੀ, ਇਕੱਲੇ ਅੱਖਰ ਜੁੜ ਕੇ, ਇੱਕ ਅੱਖਰ ਨਾਲ ਸ਼ਬਦ ਨਹੀਂ ਬਣਦਾ। ਦੋ, ਤਿੰਨ, ਚਾਰ ਜ਼ਿਆਦਾ ਅੱਖਰ ਜਦੋਂ ਜੁੜ ਜਾਂਦੇ ਆਪਸ ਵਿੱਚ, ਫਿਰ ਉਹਦਾ ਇੱਕ ਅਰਥ ਭਰਪੂਰ ਸ਼ਬਦ ਬਣਦਾ, ਮੀਨਿੰਗਫੁਲ ਵਰਡ ਬਣਦਾ। ਫਿਰ ਅਸੀਂ ਉਹਨੂੰ ਕਹਾਂਗੇ ਵੀ ਹਾਂ, ਇਹ ਸ਼ਬਦ ਬਣ ਗਿਆ। ਐਵੇਂ ਨਹੀਂ ਵੀ ਕਿਸੇ ਵੀ ਅੱਖਰਾਂ ਨੂੰ ਜੋੜ ਦੋ ਤੇ ਉਹ ਸ਼ਬਦ ਬਣ ਗਿਆ, ਉਹਦਾ ਕੋਈ ਮੀਨਿੰਗ, ਅਰਥ ਹੋਣਾ ਚਾਹੀਦਾ। ਹੁਣ ਇਹਨੂੰ ਕੋਈ ਮਾਤਰਾ ਨਹੀਂ ਲੱਗੀ। ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਗੀ ਕਿੱਥੇ ਸਾਊਂਡ ਕਿਵੇਂ ਲੈਣੀ ਆ। ਕੱਕਾ ਰਾਰਾ ਕਰ, ਕੱਕੇ ਕੰਨਾ ਕਾ ਰਾਰਾ ਕਾਰ। ਜਿੱਥੇ ਮਾਤਰਾ ਲੱਗੀ ਨਾ, ਉੱਥੇ ਸਾਊਂਡ ਨਾਲ ਬੋਲ ਲੈਣੀ ਆ, ਦੂਜੇ ਅੱਖਰ ਨੂੰ ਸੈਪਰੇਟ ਬੋਲਣਾ। ਕੱਕੇ ਕੰਨਾ ਰਾਰਾ ਕਾਰ ਬੋਲੋਗੇ ਫਿਰ ਨਹੀਂ ਤੁਹਾਨੂੰ ਪਤਾ ਲੱਗਣਾ। ਕੱਕੇ ਕੰਨਾ ਕਾ, ਕੱਕੇ ਨੂੰ ਕੰਨਾ ਲੱਗਿਆ ਤਾਂ ਕਾ ਬਣਿਆ। ਕੱਕੇ ਕੰਨਾ ਕਾ ਰਾਰਾ ਕਾਰ, ਕੱਕੇ ਕੰਨਾ ਕਾ, ਰਾਰੇ ਕੰਨਾ ਰਾ ਕਾਰਾ, ਕੱਕਾ ਰਾਰੇ ਕੰਨਾ ਰਾ, ਰਾਰੇ ਕੰਨਾ ਰਾ ਕਰਾਰਾ, ਕਰਾਰਾ। ਕ ਉਵੇਂ ਰੱਖਿਆ, ਰਾਰਾ। ਕੱਕੇ ਨੂੰ ਸੈਪਰੇਟ ਰੱਖੋ, ਵੱਖਰਾ ਬੋਲੋ, ਰਾਰਾ ਇਕੱਠਾ ਬੋਲੋ। ਰਾ ਰਾਰੇ ਕੰਨਾ ਰਾ, ਰਾਰੇ ਕੰਨਾ ਰਾ, ਰਾਰਾ, ਕ ਰਾਰਾ। ਕੱਕਾ ਪਲੱਸ ਰਾਰੇ ਕੰਨਾ ਪਲੱਸ ਰਾਰੇ ਕੰਨਾ, ਕਰਾਰਾ। ਹੁਣ ਜਿਹਦੇ ਨਾਲ ਸਾਊਂਡ ਮਾਤਰਾ ਲੱਗੇ ਉਹਦੀ ਸਾਊਂਡ ਬੋਲਣੀ ਆ, ਦੂਸਰਿਆਂ ਨੂੰ ਅਸੀਂ ਇਕੱਠਾ ਬੋਲਾਂਗੇ। ਕੱਕੇ ਕੰਨਾ ਕਾ, ਲੱਲਾ ਜੱਜਾ ਲਜ, ਕਾਲਜ। ਕਾਲਜ ਜਾਂਦੇ ਨਾ, ਕਾਲਜ। ਹੁਣ ਅਸੀਂ ਅੱਖਰ ਹੋਰ ਲੈ ਲਿਆ, ਸੱਸਾ ਲੈ ਲਿਆ। ਕੋਈ ਵੀ ਅੱਖਰ ਚੱਕ ਸਕਦੇ ਹੋ ਵਿਅੰਜਨ ਦੇ ਵਿੱਚੋਂ, ਕੋਈ ਵੀ ਅੱਖਰ ਤੁਸੀਂ ਲੈ ਸਕਦੇ ਹੋ, ਠੀਕ ਹੈ ਨਾ। ਊੜਾ ਐੜਾ ਈੜੀ ਇਹ ਸਵਰ ਨੇ, ਬਾਕੀ ਸਾਰੇ ਅੱਖਰ ਤੁਹਾਡੇ ਵਿਅੰਜਨ ਆ। ਐਵੇਂ ਹਿੰਦੀ ਦੇ ਵਿੱਚ ਉਹ 'ਚ ਥੋੜ੍ਹੇ ਊੜਾ ਐੜਾ ਈੜੀਆਂ ਹੀ ਨੇ, ਉਹਦੇ ਵਿੱਚ ਈੜੀਆਂ ਦੋ ਆ ਜਾਂਦੀਆਂ ਨੇ, ਉਹਦੀਆਂ ਅਲੱਗ-ਅਲੱਗ ਮਾਤਰਾਵਾਂ ਨੇ, ਠੀਕ ਆ। ਤੇ ਬਾਕੀ ਸਾਰੇ ਉਹਦੇ 'ਚ ਵੀ ਵਿਅੰਜਨ ਆ, ਸਵਰ ਤੇ ਵਿਅੰਜਨ। ਸੱਸਾ ਰਾਰਾ ਸਰ, ਸੱਸੇ ਕੰਨਾ ਸਾ ਰਾਰਾ ਸਾਰ, ਸੱਸੇ ਕੰਨਾ ਸਾ ਰਾਰੇ ਕੰਨਾ ਰਾ ਸਾਰਾ, ਸੱਸੇ ਪੈਰ ਬਿੰਦੀ ਸ਼ ਸ਼, ਰਾਰੇ ਕੰਨਾ ਰਾ ਰਾਰੇ ਕੰਨਾ ਰਾ, ਸ਼ ਰਾਰਾ ਸ਼ਰਾਰਾ। ਸੱਸੇ ਕੰਨਾ ਸਾ ਰਾਰਾ ਸੱਸਾ ਰਸ, ਸਾਰਸ ਸਾਰਸ। ਇਹ ਕਹਾਣੀ ਤੁਸੀਂ ਪੜ੍ਹੀ ਹੋਣੀ ਹੈ ਹਿੰਦੀ 'ਚ ਨੀ, ਲੰਬੀ ਚੁੰਝ ਵਾਲਾ ਹੁੰਦਾ ਇਹ ਬਰਡ। ਹੁਣ ਉਹੀ ਅੱਖਰ ਸੇਮ ਜਿਹੜੇ ਪੰਜਾਬੀ 'ਚ ਪੜ੍ਹੇ ਉਹੀ ਅਸੀਂ ਹਿੰਦੀ 'ਚ ਪੜ੍ਹਨੇ ਆ। ਕਾ ਕੋ ਬੜਾ ਆ, ਜੇ ਇਹਨੂੰ ਆ ਨਾਲ ਨਹੀਂ ਲੱਗਿਆ ਫਿਰ ਛੋਟਾ ਅ, ਜਿਹਨੂੰ ਅਸੀਂ ਮੁਕਤਾ ਕਹਿ ਦਿੰਦੇ ਹਾਂ। ਜਦੋਂ ਆ ਲੱਗ ਗਿਆ ਨਾਲ ਫਿਰ ਬੜਾ ਆ, ਕੰਨੇ ਦੀ ਮਾਤਰਾ। ਜਦੋਂ ਤਾਂ ਅਸੀਂ ਇਹ ਵਾਲਾ ਅੱਖਰ ਪਾਉਣਾ ਫਿਰ ਆਹ ਮਾਤਰਾ ਇਦਾਂ ਲੱਗਣੀ ਆ, ਇਹ ਆਪਣੇ ਆਪ 'ਚ ਹੀ ਬੜਾ ਆ ਆ। ਹੋਰ ਅੱਖਰ ਨਾਲ ਅਸੀਂ ਇਕੱਲਾ ਆ ਨਹੀਂ ਪਾਵਾਂਗੇ, ਆਹ ਵਾਲਾ ਪਾਵਾਂਗੇ, ਇਹਦੀ ਮਾਤਰਾ ਵਾ, ਇਹ ਸਿੰਬਲ ਆ ਉਹਦਾ ਅਲੱਗ। ਬੜਾ ਆ ਦੀ ਸਾਊਂਡ ਆਊਗੀ, ਜਿਵੇਂ ਮੈਂ ਲਿਖ ਕੇ ਦਿਖਾਇਆ ਤੁਹਾਨੂੰ ਸਾਗ। ਇਹਨੂੰ ਤੁਸੀਂ ਪੜ੍ਹੋਗੇ ਸਾਗ। ਆਹ ਜਿਹੜੇ ਦੋ ਅੱਖਰ ਦੋ ਡਬਲ ਏ ਹੋ ਗਈ ਨਾ, ਇਹ ਕੰਨੇ ਦੀ ਸਾਊਂਡ ਦਿੰਦੀ ਆ। ਜਾਂ ਦੇਖੋ ਤੁਸੀਂ ਕੰਨੇ ਦੀ ਸਾਊਂਡ ਲੈਣੀ ਆ, ਹੁਣ ਤੁਸੀਂ ਇਹਨੂੰ ਪੰਜਾਬੀ 'ਚ ਕਿਉਂ ਪੜ੍ਹੋਗੇ? ਸ, ਆਹ ਕੰਨਾ ਹੋ ਗਿਆ, ਸੱਸੇ ਕੰਨਾ ਹੋ ਗਿਆ, ਫਿਰ ਜੀ ਨਾਲ ਗੱਗਾ ਬਣਦਾ ਸਾਗ, ਜੀ ਨਾਲ ਜੱਜਾ ਵੀ ਬਣਦਾ, ਜੀ ਨਾਲ ਗੱਗਾ ਵੀ ਬਣਦਾ ਸਾਗ। ਕੱਕਾ ਰਾਰਾ, ਇਹਨੂੰ ਕੱਕਾ ਰਾਰਾ ਨਹੀਂ ਕਹਾਂਗੇ। ਹੁਣ ਪੰਜਾਬੀ 'ਚ ਅਸੀਂ ਕੱਕਾ ਰਾਰਾ ਬੋਲਦੇ ਹਾਂ, ਹਿੰਦੀ 'ਚ ਕ ਰ ਕਰ। ਕਾ ਕੋ ਆ ਕਾ ਰਾ ਖਾਰ, ਕਾ ਕੋ ਆ ਰਾ ਕੋ ਆ ਕਾਰਾ, ਕਾ ਕੋ ਆ ਕਾ ਰਾ ਕੋ ਆ ਰਾ ਕਾਰਾ, ਕ ਰਾ ਕੋ ਆ ਰਾ ਰਾ ਕੋ ਆ ਰਾ ਕਰਾਰਾ, ਕਾ ਕੋ ਆ ਕਾ ਲਜ ਕਾਲਜ। ਅਗਲਾ ਅੱਖਰ ਸੱਸਾ ਲਿਆ ਅਸੀਂ, ਸ ਲਿਆ, ਸਰ ਸਰ, ਸਾ ਕੋ ਆ ਰਾ ਸਾਰ। ਸਾ ਕੋ ਬੜਾ ਆ ਬੋਲੋ, ਬੜਾ ਆ ਦੀ ਮਾਤਰਾ ਇਹ ਨਹੀਂ, ਤੁਸੀਂ ਸਾ ਕੋ ਆ ਵੀ ਬੋਲ ਦੋਗੇ ਨਾ, ਕਲੀਅਰ ਵੀ ਆ ਕੀ ਸਾਊਂਡ। ਸਾ ਕੋ ਆ ਸਾਰਾ ਸਾਰ, ਸਾ ਕੋ ਆ ਰਾ ਕੋ ਆ ਸਾਰਾ। ਹੁਣ ਇੱਥੇ ਅਸੀਂ ਸੱਸੇ ਪੈਰ ਬਿੰਦੀ ਲਈ ਆ ਨਾ, ਸ਼ਰਾਰਾ ਡਰੈਸ ਆ ਇੱਕ ਤਰ੍ਹਾਂ ਦੀ, ਜਿਹੜੇ ਥੱਲੇ ਅਸੀਂ ਲੋਅਰ ਪਾਉਂਦੇ। ਸ਼ ਤੇ ਇਹਦੇ ਵਿੱਚ ਆਹ ਵਾਲਾ ਸ਼, ਇਹਨੂੰ ਇਕੱਈ ਵਾਲਾ ਸ਼ਾਹ ਕਹਿ ਦਿੰਦੇ ਆ। ਇੱਕ ਪੇਟ ਕੱਟ ਸ਼ਾਹ ਹੁੰਦਾ, ਇੱਕ ਇਕੱਈ ਵਾਲਾ ਹੁੰਦਾ ਨਾ, ਇੱਕ ਛੱਛੇ ਵਾਲਾ ਛਤਰੀ ਵਾਲਾ ਛ। ਇਹ ਹੈਗਾ ਸੱਸੇ ਪਰ ਬਿੰਦੀ ਵਾਲਾ ਸ਼, ਸ਼ਰਾਰਾ। ਸ਼ ਇਕੱਈ ਵਾਲਾ ਕਹਿੰਦਾ ਕਿਉਂਕਿ ਇੱਦਾਂ ਆਪਾਂ ਇਕੱਈ ਲਿਖਦੇ ਨਾ, ਇੱਕੀ ਲਿਖਦੇ ਹਾਂ, ਇਹਨੂੰ ਇਕੱਈ ਵਾਲਾ ਕਹਿੰਦੇ ਆ। ਜੇ ਇੱਦਾਂ ਪਾ ਕੇ ਵਿੱਚੋਂ ਆ ਲਾਈਨ ਕਰੋ, ਉਹਨੂੰ ਪੇਟ ਕੱਟ ਸ਼ਾਹ ਕਹਿੰਦੇ ਆ। ਇਹ ਹਿੰਦੀ ਦੇ ਸ਼ ਨੇ। ਸ਼ ਰਾ ਕੋ ਆ ਰਾ, ਰਾ ਕੋ ਆ ਰਾ, ਸ਼ਰਾਰਾ। ਸਾ ਕੋ ਆ ਸਾ, ਰ ਸ ਰਸ, ਸਾਰਸ, ਸਾਰਸ, ਸਾਰਸ। ਇਹ ਤਾਂ ਸੀਗੀਆਂ ਮਾਤਰਾਵਾਂ ਕੰਨੇ ਦੀਆਂ। ਕੰਨਾ ਨਹੀਂ ਲੱਗਿਆ ਕਿਵੇਂ ਬੋਲਣਾ? ਸ਼ੁਰੂ 'ਚ ਕੰਨਾ ਲੱਗਿਆ, ਇਹ ਦੇਖੋ ਅਖੀਰ 'ਚ ਲੱਗੇ ਨੇ, ਬਾਅਦ ਵਿੱਚ ਲੱਗਿਆ ਆ, ਪਹਿਲੇ ਨੂੰ ਨਹੀਂ ਲੱਗਿਆ, ਫਿਰ ਲੱਗਿਆ ਮੁਕਤੇ ਨਾਲ। ਇੱਦਾਂ ਕੰਨਾ ਕਿਤੇ ਵੀ ਲੱਗਿਆ, ਜਿਹਦੇ ਨਾਲ ਕੰਨਾ ਲੱਗਿਆ ਉਹਦੇ ਨਾਲ ਤੁਸੀਂ ਆ ਬੋਲ ਦੇਣਾ। ਹੁਣ ਦੇਖੋ ਆ ਹੋਣਗਾ ਕਾਲਜ, ਲਫ਼ਜ਼ ਬੋਲਿਆ। ਜੇ ਜੱਜੇ ਨੂੰ ਕੰਨਾ ਪਾ ਦਾਂਗੇ, ਜਾ ਬਣ ਜੂਗਾ। ਕੀ ਬਣ ਜੂਗਾ? ਕੱਕੇ ਕੰਨਾ ਕਾ, ਲੱਲਾ ਜੱਜੇ ਕੰਨਾ ਜਾ, ਕਾਲਜਾ, ਕਾਲਜਾ, ਕਾਲਜਾ। ਠੀਕ ਹੈ, ਬਾਡੀ ਪਾਰਟ ਹੈ। ਸੋ ਦੇਖਦੇ ਰਹੋ ਵੀਡੀਓ। ਸ਼ੁਕਰੀਆ, ਧੰਨਵਾਦ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ।